ਜੀ ਵੀਡੀਓ ਰਾਹੀਂ ਭਾਈ ਅਮਰਿਤਪਾਲ ਸਿੰਘ ਮੈਰੋ ਤੱਕ ਗੱਲ ਪਹੁੰਚਦੀ ਆ ਤਾਂ ਮੇਰੀ ਰਿਕੁਐਸਟ ਹੈ ਉਹਨਾਂ ਨੂੰ ਵੀ ਕੋਈ ਨਾ ਕੋਈ ਇਨਸਾਨ ਇਨਸਾਫ ਦਵਾਇਆ ਜਾਵੇ ਜਰੂਰ ਪਹੁੰਚ ਗਈ ਵੀ ਪਹੁੰਚ ਗਈ ਵੀ ਖਬਰ ਅਮਰਿਤਪਾਲ ਮੈਰੋ ਤੱਕ ਪਿੰਡ ਮੇਰੀਏ ਪਹੁੰਚ ਗਈ ਖਬਰ ਮੈਸੇਜ ਐ ਇੱਥੇ ਮੈਂ ਕੌਫੀ ਪੀਂਦੇ ਆ ਹੀ ਅਸਲ 'ਚ ਮੈਂ ਉੱਠਦਾ ਨਾ ਬਹੁਤ ਲੇਟ ਤੇ ਮੈਂ ਮੇਰੀ ਘਰ ਦੀ ਕੋਈ ਬੈਲ ਮਾਰੀ ਜਾਂਦੇ ਹਾਂ ਮੁੰਡੇ ਹੀ ਮੇਰੇ ਪਿੰਡ ਦੇ ਤੇ ਉਹ ਕਹਿੰਦੇ ਬਾਈ ਤੇਰੀ ਕੋਈ ਵੇਟ ਕਰਾ ਰਹੇ ਨੇ ਆ ਬਾਹਰ ਤੇ ਸਾਰਿਆਂ ਨੂੰ ਪਤਾ ਹੈ ਮੈਂ ਬਾਹਰ ਤੇ ਕੌਫੀ ਪੀਂਦੇ ਰਹਿਣਾ ਨਸਵੇਰੇ ਉੱਠ ਕੇ ਉੱਥੇ ਮੈਨੂੰ ਕਹਿੰਦੇ ਨੇ ਵੀ ਬਾਈ ਤੇਰੀ ਕੋਈ ਵੇਟ ਕਰਨੇ ਮੈਂ ਗਿਆ ਥੱਲੇ ਤੇ ਇੱਕ ਬੰਦਾ ਸੀ ਉਹ ਖੜਾ ਉਹਨੇ ਮੈਨੂੰ ਦਿੱਤੀ ਭਾਈ ਅਮਰਤਪਾਲ ਦੀ ਆਡੀਓ ਕਿ ਵੀ ਆ ਗੁੱਡੀ ਤੱਕ ਮੈਸੇਜ ਪਹੁੰਚਾ ਦਿਓ ਸੁਣੀਆਂ ਵੀ ਬਾਈ ਜੀ ਕੀ ਕਹਿ ਰਹੇ ਨੇ ਅਮਰਤਪਾਲ ਵੀਰਾ ਹਾਂਜੀ ਮੈਸੇਜ ਇਹ ਗੁੱਡੀ ਨੂੰ ਪ੍ਰਸ਼ਾਸਨ ਸਾਰਿਆਂ ਨੂੰ ਮੈਂ ਸੁਣ ਲਿਆ ਤੁਸੀਂ ਵੀ ਸੁਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਇਆ ਮੈਂ ਤਾਂ ਪਰਸਾਂਗੇ ਬਹਿਰੋ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਓਗੇ ਮੈਂ ਵੀ ਠੀਕ ਠਾਕ ਹਾਂ ਤੇ ਮੈਨੂੰ ਸਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ ਵੀਡੀਓ ਦੇਖੀ YouTube ਤੇ ਸਿੰਘ ਨੇ ਲਕਾਈ ਕਿਸੇ ਨੇ ਤੇ ਬਹੁਤ ਮਾੜੀ ਗੱਲ ਆ ਪੰਜਾਬ ਦੇ ਵਿੱਚ ਇਤਣੀਆਂ ਘਟਨਾਵਾਂ ਵਾਧ ਰਹੀਆਂ ਨੇ ਚਲੋ ਅਸੀਂ ਵੀ ਚਾਹੇ ਇਦਾਂ ਦੀ ਇੱਕ ਲੜਾਈ ਲੜੀ ਸੀ ਲੜਦੇ ਸੀਗੇ ਤੇ ਚਲੋ ਉਸੇ ਦਾ ਹੀ ਭਗਤ ਰਹੇ ਹਾਂ ਤੇ ਉਸ ਬੱਚੀ ਦਾ ਸਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ ਅਸੀਂ ਦੇਖਦੇ ਹਾਂ ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇ ਉਕਾ ਪਰ ਜੇ ਬੱਚੀ ਨੇ ਬਿਨਾ ਫੇਸ ਕਵਰ ਕੀਤੇ ਇੰਨਾ ਕੁਝ ਮੰਨ ਵੀ ਲਿਆ ਇਹ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ ਚਲੋ ਹੋਣਗੀਆਂ ਕੁਛ ਤਾਂ ਵੀ ਇਸ ਮੁੰਡੇ ਨਾਲ ਹੀ ਆ ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ ਤੇ ਬਹੁਤ ਮਾੜੀ ਗੱਲ ਆ ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ ਪੁਲਿਸ ਪਹਿਲੋ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ ਕੋਣ ਬੇਕਸੂਰ ਆ ਕਸੂਰਵਾਰਾ ਕੋਰਟ ਦਾ ਗਾਹ ਫਰਜ ਬਣ ਜਾਂਦਾ ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ ਮਸਲਾ ਚੱਲ ਰਿਹਾ ਵਾ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਇੱਕ ਧੀ ਧਿਆਣੀ ਦੀ ਇੱਜ਼ਤ ਦਾ ਮਸਲਾ ਵਾ ਪਰਿਵਾਰ ਦਾ ਮਸਲਾ ਵਾ ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ ਜਦੋਂ ਸਾਰਿਆਂ ਤੇ ਹੁੰਦੇ ਆ ਪਾਰਚਾਦਰ ਜੇਹੀ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਸਬੰਧ ਬਣੇ ਆ ਚਾਹੇ ਕੁੜੀ ਕਿਵੇਂ ਵੀ ਆ ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਚੀਜ਼ਾਂ ਬਣ ਤੋਂ ਜਾਣੂ ਨਹੀਂ ਹੈਗੇ ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਹ ਉਸ ਮੁੰਡੇ ਨਾਲ ਹੀ ਨੇ ਮੁੰਡੇ ਦਾ ਡਾਟਾ ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ ਪੁਲਿਸ ਕੋਲ ਸਭ ਕੁਝ ਹੈ ਤੇ ਇੱਕ ਜੋ ਇੰਦਰ ਆ ਮੁੰਡਾ ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਦ ਵਾਲੀਆਂ ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ ਤੇ ਇਹਨਾਂ ਨੂੰ ਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਾਜਾਇਜ਼ ਸਬੰਧ ਬਣਾਉਣ ਸੰਬੰਧੀ ਫਿਰ ਨਾਜਾਇਜ਼ ਸਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ ਘਰੇ ਆ ਕੇ ਹਮਲਾ ਕਰਨ ਸੰਬੰਧੀ ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ ਤੇ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਤਾਰਾਵਾਂ ਬਣਦੀਆਂ ਨੇ ਉਹ ਤਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਪੈਣਾ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ ਸਰਕਾਰਾਂ ਤੇ ਯਕੀਨ ਨਾ ਕਰਨ। ਫਿਰ ਸਾਡੇ ਤੇ ਜਦੋਂ ਸਾਡਾ ਨਾਮ ਆਉਂਦਾ ਵਿੱਚ ਫਿਰ ਅਸੀਂ ਤਾਂ ਕੁਝ ਨਾ ਕੁਝ ਵੇਖਾਂਗੇ ਕਰਾਂਗੇ। ਫਿਰ ਅਸੀਂ ਤਾਂ 302 ਚ ਹੀ ਪਾਵਾਂਗੇ ਹੁਣ ਫਿਰ ਅਸੀਂ ਤਾਂ ਮਰੇ ਵੀ ਆ ਖਤਮ ਹੋਏ ਵੀ ਆ। ਕਿ ਕੋਈ ਨਾ ਜੀ ਤੁਸੀਂ ਸਾਨੂੰ ਇਸੇ ਢਲ-ਢਾਲ ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਇਦੋਂ ਪਹਿਲਾਂ ਸਾਡੇ ਵਾਲਾ ਨਿਸ਼ਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗਵਰਨਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ ਉਹਨੂੰ ਫੜ ਕੇ ਤੇ ਇਹਨਾਂ ਦਾ ਆਮੋ ਸਾਹਮਣਾ ਕਰਾਇਆ ਜਾਵੇ ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਇੱਥੇ ਮੁੰਡੇ ਦਾ ਵੀ ਜਿਸ ਦਿਨ ਕੁੜੀ ਦੇ ਘਰੇ ਇੱਟਾ ਰੋੜੇ ਚੱਲੇ ਆ ਮੁੰਡੇ ਦੀ ਗੱਡੀ ਆਈ ਆ ਉਸ ਦਿਨ ਦੀ ਲੋਕੇਸ਼ਨ ਆ ਕਢਾਈਆਂ ਜਾਣ ਮੁੰਡੇ ਦੀ ਲੋਕੇਸ਼ਨ ਉਤੋਂ ਦੀ ਕੋਈ ਆ ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ ਫੋਰਚੂਨਰ ਉਹੀ ਆਈ ਸੀਗੀ ਤੇ ਪੁਲਿਸ ਨੂੰ ਪੁਲਿਸ ਤੋਂ ਕੀ ਲੋਕਿਆ ਪੁਲਿਸ ਨੂੰ ਸਾਰਾ ਕੁਝ ਹੀ ਪਤਾ ਹੁੰਦਾ ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ ਇੱਕ ਬੱਚੀ ਨੂੰ ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ ਦੋਨੇ ਪੰਜਾਬ ਦੇ ਵਸਨੀਕ ਨੇ ਚਾਹੇ ਉੱਧਰ ਹੋਜੋ ਚਾਹੇ ਉੱਧਰ ਹੋਜੋ ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ ਪੰਜਾਬ ਚ ਇਦਾਂ ਦੀਆਂ ਕਟਨਾਮਾਂ ਨਹੀਂ ਵਾਪਰਨੀਆਂ ਚਾਹੀਦੀਆਂ ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ ਉਹਨੂੰ ਪਤਾ ਵਾ ਜੋ ਉਹ ਨਕੌਦਰ ਦੇ ਵਿੱਚ ਉਹ ਕਰ ਰਿਹਾ ਜਿਹੜੀ ਜਿਹੜੀ ਬੱਚੀ ਨਾ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸਨੇਹੇ ਪਹੁੰਚ ਗਏ ਆ ਜਾਂ ਇੱਕ ਹੋਰ ਕੁੜੀ ਸੀਗੀ ਆਪਾਂ ਕਿਹਾ ਕਿਸੇ ਬੱਚੀ ਦਾ ਨਾਮ ਲੈਣਾ ਉਹਨਾਂ ਦਾ ਵੀ ਸਨੇਹਾ ਪਹੁੰਚਿਆ ਤੇ ਟਟਿਆ ਰਵੇ ਤਾਂ ਵਧੀਆ ਗੱਲ ਆ ਬਾਕੀ ਕੋਈ ਨਾ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ ਹੈ ਤੇ ਉਹਨੂੰ ਰੱਖਣਾ ਚਾਹੀਦਾ ਤੇ ਦੇਖੋ ਅੱਗੇ ਕੀ ਹੁੰਦਾ ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਮ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂ ਵਾਲੇ ਬੰਦੇ ਹੈਗੇ ਉਹਨੂੰ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਜਾਂ ਉਹ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫੈਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇਦਾਂ ਹੁੰਦਾ ਤੇ ਉਹ ਗਾਂ ਪਈ ਇਦਾਂ ਹੋ ਸਕਦਾ ਕਾਰਵਾਈ ਹੋ ਸਕਦੀ ਆ ਜੇ ਇਹ ਥੋੜੇ ਕਿ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭ ਇਸ ਇਲਾਕੇ ਵਿੱਚ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ ਕਿਤੇ ਹੋਰ ਚਲਿਆ ਜਾਂਦਾ ਤੇ ਇਹ ਅਣਗਹਿਲੀ ਗਵਰਨਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ ਦੂਜੀ ਗੱਲ ਜੇ ਇਸ ਬੱਚੀ ਨੂੰ ਨਸਾਬ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੇ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜਰੂਰ ਇਹ ਲੜਾਈ ਲੜਾਂਗੇ ਤੇ ਬੱਚਿਆਂ ਨੂੰ ਅਸੀਂ ਇਸ ਨੇ ਆਡੀਓ ਰਾਹੀਂ ਸਨੇਹਾ ਦੇਣਾ ਚਾਹੁੰਦੇ ਆ ਵੀ ਛੋਟਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਾਵਾਂਗੇ ਤੇ ਅਸੀਂ ਨਹੀਂ ਦੇਖਣਾ ਜੂਰੀ ਨਹੀਂ ਹੈ ਸਰਕਾਰ ਇਦਾਂ ਦੂਰਾ ਮਾਪਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋ-ਰਾਤ ਪਰਚਾ ਹੋ ਜਾਂਦਾ ਜਿਹੜੇ ਕਰੋੜਾਪਤੀ ਹੁੰਦੇ ਆ ਉਹਨਾਂ ਲਈ ਇਨੇ ਦਿਨ ਕਿਉਂ ਪਾਏ ਗਏ 2 ਮਹੀਨਿਆਂ ਦੇ ਠੀਕ ਆ ਸਾਡੇ ਲਈ ਸਾਰੇ ਇੱਕੋ ਜਿਹੇ ਆ ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ ਚਾਹੇ ਰਾਜੇ ਦਾ ਹੀ ਮੁੰਡਾ ਹੋਵੇ ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਦੇਖਣ ਵਾਲੇ ਬੰਦੇ ਆ ਤੇ ਕੋਈ ਨਾ ਤੁਸੀਂ ਵੇਖੋ ਅਸੀਂ ਦੇਖਦੇ ਆਂ ਇੱਕ ਦੋ ਦਿਨ ਵੇਖਦੇ ਆਂ ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੋਈ ਨਾ ਕੋਈ ਤਾਂ ਕਰਾਂਗੇ ਸਾਨੂੰ ਕਰਨਾ ਹੀ ਪੈਣਾ ਇਦਾਂ ਨਹੀਂ ਹੈਗਾ ਇਦਾਂ ਪੰਜਾਬ ਲਈ ਜੇ ਤੁਰਿਆ ਤੇ ਪੰਜਾਬ ਲਈ ਲੜਾਂਗੇ ਇਹ ਵੀ ਬੱਚੀ ਪੰਜਾਬ ਦੀ ਹੈ ਤੇ ਇਹ ਬੱਚੀ ਦੇ ਪਰਿਵਾਰ ਨੂੰ ਵੀ ਕਹਿੰਨੇ ਆ ਤੁਸੀਂ ਬੱਚਿਆਂ ਦਾ ਧਿਆਨ ਰੱਖਿਆ ਕਰੋ ਇਦਾਂ ਜਾਣਾ ਨਹੀਂ ਚਾਹੀਦਾ ਸੀਗਾ ਜਿੱਦਾਂ ਉਹ ਬੱਚੀ ਗਈ ਆ ਉੱਤੇ ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਲ ਉਹਨੇ ਵਿਆਹ ਕਰਾਉਣਾ ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਣੇ ਆਪਣੇ ਬੱਚਿਆਂ ਦਾ ਤੇ ਭੈਣਾ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਦਾਂ ਨਾ ਕਰੋ ਪੰਜਾਬ ਦੀਆਂ ਜਿੱਤਾਂ ਰੋਲੀ ਜਾਂਦੀਆਂ ਤੇ ਇਹ ਰਿਕਾਰਡ ਤੇ ਚੜ੍ਹੀ ਜਾਂਦੀਆਂ ਆਉਣ ਵਾਲੇ 100 ਸਾਲ ਨੂੰ 50 ਸਾਲਾਂ ਨੂੰ ਰਿਕਾਰਡ ਸਾਹਮਣੇ ਆਉਣਗੇ ਵੀ ਤੁਹਾਡੇ ਵਾਰਸੇ ਇਦਾਂ ਦੇ ਹੁੰਦੇ ਸੀ ਤੁਹਾਡੇ ਬੱਚੇ ਇਦਾਂ ਦੇ ਹੁੰਦੇ ਸੀ ਵੀ ਆਹ ਦੇਖ ਲਓ ਪਰ ਇੱਕ ਗੱਲ ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਹੁਣ ਜੇ ਲੜਾਈ ਸ਼ੁਰੂ ਕੀਤੀ ਹੈ ਨਾ ਤੇ ਇਹਨੂੰ ਡਟ ਕੇ ਲੜਿਓ ਨਹੀਂ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਕੋਈ ਗੱਲ ਨਹੀਂ ਕਿਹੜੇ ਕੁਲੀ ਦੀ ਗਲਤੀ ਹੈ ਇੱਕ ਇਦਾਂ ਦੀ ਹੀ ਘਟਨਾ ਅਮਰਤਪਾਲ ਵੀਰ ਨੇ ਐਗਜ਼ਾਮਪਲ ਵੀ ਦਿੱਤੀ ਸੁਣਿਓ ਸੁਣਿਓ ਮੈਂ ਵੀ ਤੁਹਾਨੂੰ ਇਹੀ ਐਗਜ਼ਾਮਪਲ ਦੇਣੀ ਹੀ ਉਸ ਤੋਂ ਪਹਿਲਾਂ ਵੀਰ ਕੁੜੀਆਂ ਵਾਸਤੇ ਮੈਸੇਜ ਹੈ ਬੱਚੀ ਨੂੰ ਇੱਕ ਗੱਲ ਅਸੀਂ ਹੋਰ ਦੱਸਣਾ ਚਾਹੁੰਦੇ ਆਂ ਵੀ ਇੰਡੀਆ ਦੀ ਕੋਈ ਇੱਕ ਸਚਾਈ ਹੈ ਤੁਸੀਂ ਸਰਚ ਕਰ ਲਿਓ ਫੁੱਲਣ ਨਾਮ ਫੁੱਲਣ ਦੇਵੀ ਨਾਂ ਦੀ ਔਰਤ ਆ ਇੱਕ ਉਹਦਾ ਗਾਇਕ ਹੋਇਆ ਸੀ ਤੇ ਉਹਨੇ ਕਰ ਜਦੋਂ ਜੰਗਲ ਦਾ ਰੱਖ ਕਰ ਲਿਆ ਮਿਲ ਗਏ ਹੋਣਗੇ ਸਾਡੇ ਵਰਗੇ ਉਹਨਾਂ ਨੂੰ ਵੀ ਤੇ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਤੇ ਉਹਨੇ ਕਰੋ ਸਾਰੇ ਹੀ ਮਾਰਦੇ ਸੀ ਅਸੀਂ ਕਾਨੂੰਨਕ ਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਆਂ ਵੀ ਅਸੀਂ ਜ਼ਰੂਰ ਆਵਾਂਗੇ ਮੈਂ ਆਵਾਂ ਜਾਂ ਸਾਡੇ ਬੰਦੇ ਆਉਣ ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਖਲਾਉਣ ਵਾਲੇ ਇੱਥੇ ਵੀਡੀਓ ਵਾਇਰਲ ਕਰਨ ਵਾਲੇ ਹਥਿਆਰ ਤੁਹਾਡੇ ਹੱਥ ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ ਰੋਣਾ ਇਨਸਾਫ ਲੈਣਾ ਨਹੀਂ ਹੁੰਦਾ ਤੁਸੀਂ ਜੇ ਥੋੜੀ ਹੈ ਜਿੱਦ ਲੁੱਟੀ ਆ ਤੇ ਕਾਇਮ ਹੋ ਜੋ ਜੇ ਤੁਹਾਨੂੰ ਕਿਸੇ ਨੇ ਨਿਸਾਬ ਨਾ ਦਵਾਇਆ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਜਿੱਦ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਵੇੜ ਦੇਾਂਗੇ ਤੇ ਕੋਈ ਨਾ ਵਾਰ-ਵਾਰ ਇੱਥੇ ਜੰਮਣਾ ਨਹੀਂ ਵਾਰ-ਵਾਰ ਮਰਨਾ ਨਹੀਂ ਇੱਕ ਵਾਰ ਆਇਆ ਇੱਕ ਵਾਰ ਜਾਣਾ ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾ ਵੀ ਕਿਸੇ ਨੇ ਕੁਲਵਾੜ ਕੀਤਾ ਸੀ ਤਾਂ ਜੋ ਹੋਰ ਵੀ ਪੈਣਾ ਨਹੀਂ ਬੱਚੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਇਹ ਹਾਂ ਵੀਰ ਵੀ ਇੱਕ ਕੁੜੀ ਦੀ ਅੱਜ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਅੱਜ ਲੁੱਟੀ ਅੱਜ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀ ਲਿਆ ਤੇ ਉਹ ਸਮੇਂ ਦੀ ਵੀ ਕੋਈ ਬਹੁਤੀ ਅਡੀਕ ਕਰਨ ਦੀ ਲੋੜ ਨਹੀਂ ਜੇ ਸਰਕਾਰਾਂ ਨੇ ਨਾ ਐਕਸ਼ਨ ਲਿਆ ਪੁਲਿਸ ਨੇ ਨਾ ਐਕਸ਼ਨ ਲਿਆ ਤੇ ਬੱਚੀ ਨੂੰ ਕਹਿੰਦੇ ਤਿਆਰ ਰਹੀਂ ਸਾਰਾ ਕੁਝ ਭੇਜ ਦਿਆਂਗੇ ਹੋ ਸਕਦਾ ਮੈਂ ਆਪ ਹੀ ਖੁਦ ਆਵਾਂ ਜਿਵੇਂ ਮਰਜ਼ੀ ਆਵਾਂ ਪਰ ਮੈਂ ਪਹੁੰਚੂਗਾ ਤੇ ਆਪਾਂ ਇਹ ਜ਼ਰੂਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਆ ਲਾਸਟ ਤੇ ਇੱਕ ਹੋਰ ਮੈਸੇਜ ਬਾਕੀ ਸਾਰਿਆਂ ਵਾਸਤੇ ਤੇ ਬਾਕੀ ਮੈਂ ਚੜਦੀ ਕਲਾ ਜਾਂ ਇਹ ਸਾਰੀ ਉਹ ਰਹੀ ਮੈਂ ਸਨੇਹਾ ਦੇਣਾ ਚਾਹੁੰਦਾ ਮੈਂ ਕੋਈ ਇੰਸਟਾਗ੍ਰam ਵਟਸਐਪ ਜਾਂ ਕੋਈ ਹੋਰ ਐਪਲੀਕੇਸ਼ਨ ਦੀ ਵਰਤੋਂ ਨਹੀਂ ਕਰਦਾ ਤੇ ਜੇ ਕਿਸੇ ਨਾਲ ਕੋਈ ਕੋਈ ਗੱਲਬਾਤ ਹੁੰਦੀ ਆ ਵੀ ਪੈਸੇ ਮੰਗਾਉਣ ਸੰਬੰਧੀ ਜਾਂ ਕੋਈ ਹੋਰ ਗੱਲਬਾਤ ਨਾ ਤਾਂ ਮੈਂ ਕਿਸੇ ਤੋਂ ਮੰਗਿਆ ਨਾ ਮੈਨੂੰ ਕਿਸੇ ਨੇ ਕੁਝ ਦਿੱਤਾ ਨਾ ਮੈਂ ਕਿਸੇ ਤੋਂ ਕੁਝ ਲਿਆ ਨਾ ਲੈਣਾ ਮੈਂ ਠੀਕ ਆ ਜਿਵੇਂ ਵੀ ਆ ਮਹਾਰਾਜ ਦੇ ਭਾਣੇ ਦੇ ਵਿੱਚ ਤੇ ਕੋਈ ਨਾ ਅਸੀਂ ਵੇਖਦੇ ਆ ਜੋ ਕੀਤਾ ਉਹ ਭੁਗਤਾਂਗੇ ਮੈਂ ਵਾਪਸ ਆਉਂਗਾ ਜਰੂਰ ਆਉਂਗਾ ਤੇ ਸਭ ਚੜ੍ਹਦੀ ਕਲਾ ਦੇ ਵਿੱਚ ਰਹੋ ਭੁੱਲਾ ਚੁੱਕਾਂ ਦੀ ਖੇਮਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਹੋਰ ਵੀ ਬੜੇ ਮੈਨੂੰ ਉਹ ਮੈਨੂੰ ਹੋਰ ਵੀ ਬੜੇ ਜਥੇਬੰਦੀਆਂ ਦਾ ਨਾ ਮੈਨੂੰ ਹੋਰ ਵੀ ਬੜੇ ਨਾ ਜਥੇਬੰਦੀਆਂ ਦੇ ਮੈਸੇਜ ਆ ਰਹੇ ਨੇ ਵੀ ਸਾਡੇ ਮੁੰਡੇ ਦਾ ਪਿੰਡ ਦੱਸੋ ਮੈਂ ਤੇ ਇਹੀ ਚਾਹਾਂਗਾ ਵੀ ਉਹਨੂੰ ਕਾਨੂੰਨ ਨੂੰ ਆਪਣੇ ਹੱਥ ਚ ਨਾਲ ਲੱਭੋ ਕਾਨੂੰਨ ਆਪਣਾ ਕੰਮ ਕਰਨ ਦਿਓ ਮੈਨੂੰ ਲੱਗਦਾ ਹੈ ਵੀ ਮਹਿਲਾ ਕਮਿਸ਼ਨ ਤੱਕ ਵੀ ਗੱਲ ਪਹੁੰਚੀ ਆ ਪੋਡਕਾਸਟ 'ਚ ਵੀ ਮੈਂ ਸੁਣਿਆ ਉਹਨਾਂ ਨੇ ਗੱਲ ਪਹਚਾਈ ਏ ਕੋਈ ਨਹੀਂ ਕਾਨੂੰਨ ਆਪਣਾ ਕੰਮ ਕਰੇਗਾ ਇਦਾਂ ਦੀ ਕੋਈ ਗੱਲ ਨਹੀਂ ਪੰਜਾਬ ਪੁਲਿਸ ਨੇ ਸਾਡਾ ਪਹਿਲਾਂ ਵੀ ਸਾਥ ਦਿੱਤਾ ਉਹ ਮੈਂ ਦੱਸਾਂਗਾ ਕਿ ਪੋਡਕਾਸਟ 'ਚ ਕਿੱਥੇ ਸਾਥ ਦਿੱਤਾ ਸੀ ਇਦਾਂ ਦੀ ਗੱਲ ਨਹੀਂ ਸਾਰੇ ਪੰਜਾਬ ਪੁਲਿਸ ਮਾੜੀ ਨਹੀਂ ਹੈ ਜਰੂਰ ਸਾਨੂੰ ਵੀ ਉਹਨਾਂ ਵੱਲ ਵੇਖਣਾ ਚਾਹੀਦਾ ਹੈ ਵੀ ਉਹਨਾਂ ਨੂੰ ਚੋਰ-ਚੋਰ ਕਹਿੰਦੇ ਰਹਿੰਦੇ ਆ ਵੀ ਇਹ ਵੇਖ ਗਏ ਨੇ ਤੇ ਉਹ ਵੀ ਅਗੂ ਕਹਿੰਦੇ ਚਲ ਫਿਰ ਵੇਖ ਕੇ ਤੇ ਵੇਕੀ ਗਏ ਆ ਪਰ ਸਾਨੂੰ ਥੋੜੀ ਜਿਹੀ ਉਮੀਦ ਵੇਖਣੀ ਚਾਹੀਦੀ ਹੈ ਪੁਲਿਸ ਤੇ ਯਕੀਨ ਕਰਨਾ ਚਾਹੀਦਾ ਉਹ ਜ਼ਰੂਰ ਐਕਸ਼ਨ ਲੈਣਗੇ ਤੇ ਜਿਹੜੀਆਂ ਜਥੇਬੰਦੀ ਮੈਨੂੰ ਮੈਸੇਜ ਕਰ ਰਹੀਆਂ ਮੈਂ ਨਹੀਂ ਚਾਹੁੰਦਾ ਵੀ ਉਹਨੂੰ ਮਾਰ ਕੇ ਮੁੰਡੇ ਨੂੰ ਵੀ ਕੋਈ ਮਸਲਾ ਦਾ ਹੱਲ ਹੋਏਗਾ ਪੁਰਾਣੇ ਜ਼ਮਾਨਿਆਂ ਚ ਕਿੰਦਾ ਲੱਖਾਂ ਲੋਕਾਂ ਤੱਕ ਮੈਸੇਜ ਜਾਂਦਾ ਸੀ ਤੇ ਘਟਨਾਵਾਂ ਨਹੀਂ ਸੀ ਹੁੰਦੀਆਂ ਮੂੰਹ ਬਣ ਕੇ ਛਤਰਾ ਦਾ ਹਰ ਪਾ ਕੇ ਖੋਤੇ ਦੇ ਬਿਠਾ ਕੇ ਢੋਲ ਵਜਾਇਆ ਜਾਂਦਾ ਸੀ ਮੇਰੇ ਹਿਸਾਬ ਨਾਲ ਇਹ ਕੰਮ ਕਰਨਾ ਚਾਹੀਦਾ ਹੈ ਅਗਰ ਕੋਈ ਜਥੇਬੰਦੀ ਮਾਰਨਾ ਨਹੀਂ ਚਾਹੀਦਾ ਉਹਨੂੰ ਜਾਨੂ ਠੀਕ ਹੈ ਇਹ ਕੰਮ ਕਰਨਾ ਚਾਹੀਦਾ ਮੇਰੇ ਮਤਾਬਿਕ ਕਈ ਮੂੰ ਕਾਲਾ ਕਰਕੇ ਛੇਤਰਾਂ ਦਾ ਹਾਰ ਪਾ ਕੇ ਢੋਲ ਵਜਾਓ ਇੱਕ ਵਾਰੀ ਜਿਹਦੇ ਨਾਲ ਸਾਰਿਆਂ ਨੂੰ ਅਕਲ ਆਵੇ ਹਾਂਜੀ ਕਈ ਕਹਿੰਦੇ ਨੇ ਇਹਦੇ ਨਾਲ ਆਪਸ ਵਿੱਚ ਵਿਆਹ ਕਰਾ ਦੋ ਉਦਾਂ ਫਿਰ ਰਿਸ਼ਤਾ ਨਹੀਂ ਚੱਲੇਗਾ ਕਿਉਂਕਿ ਮੁੰਡੇ ਨੂੰ ਚਲੋ ਬਾਕੀ ਗੱਲਾਂ ਬਾਅਦ ਚ ਕਰਾਂਗੇ ਓਕੇ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ